ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਰੱਬ ਦੀ ਕਚਹਿਰੀ 'ਚ ਫੈਸਲੇ ਹੋਵਣਗੇ, ਉਸ ਰੱਬ ਦੀ ਕਚਹਿਰੀ 'ਚ ਫੈਸਲੇ ਹੋਵਣਗੇ। ਕਈ ਹੱਸਣਗੇ, ਕਈ ਰੋਵਣਗੇ, ਕਈ ਹੱਸਣਗੇ, ਕਈ ਰੋਵਣਗੇ। ਉਸ ਰੱਬ ਦੀ ਕਚਹਿਰੀ 'ਚ ਫੈਸਲੇ ਹੋਵਣਗੇ, ਉਸ ਰੱਬ ਦੀ ਕਚਹਿਰੀ 'ਚ ਫੈਸਲੇ ਹੋਵਣਗੇ। ਜਿਹੜੇ ਗੁਰਾਂ ਦੀ ਸੇਵਾ ਕਰਦੇ ਨੇ, ਜਿਹੜੇ ਗੁਰਾਂ ਦੀ ਸੇਵਾ ਕਰਦੇ ਨੇ, ਉਹ ਰੱਬ ਨੂੰ ਪਾ ਲੈਂਦੇ, ਫੈਸਲੇ ਹੋਵਣਗੇ। ਉਸ ਰੱਬ ਦੀ ਕਚਹਿਰੀ 'ਚ ਫੈਸਲੇ ਹੋਵਣਗੇ, ਉਸ ਰੱਬ ਦੀ ਕਚਹਿਰੀ 'ਚ ਫੈਸਲੇ ਹੋਵਣਗੇ। ਕਈ ਰੋਵਣਗੇ, ਕਈ ਹੱਸਣਗੇ, ਕਈ ਰੋਵਣਗੇ, ਕਈ ਹੱਸਣਗੇ। ਉਸ ਰੱਬ ਦੀ ਕਚਹਿਰੀ 'ਚ ਫੈਸਲੇ ਹੋਵਣਗੇ, ਉਸ ਰੱਬ ਦੀ ਕਚਹਿਰੀ 'ਚ ਫੈਸਲੇ ਹੋਵਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।